ਦੋਸਤੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਜੰਮੂ ਕਸ਼ਮੀਰ ਦੇ ਗੁਲਮਾਰਗ ਵਿਖੇ। ਗੁਲਮਾਰਗ 'ਚ ਪਹੁੰਚੇ ਹਾਂ। ਦੇਖੋ, ਸਾਡੇ ਇੱਥੇ ਜਿਹੜੇ ਸਾਥੀ ਨੇ ਉਹ ਆਏ ਨੇ। ਸਭ ਤੋਂ ਪਹਿਲਾਂ ਸਾਡਾ ਇੱਥੇ ਗੱਡੀ ਦਾ ਪੁਆਇੰਟ, ਕਾਰ ਪਾਰਕਿੰਗ ਆਈ ਆ। ਇਸ ਤੋਂ ਬਾਅਦ ਅਸੀਂ ਜਿਹੜਾ ਪਹਿਲਾ ਹੀ ਸਟੈਪ ਆ, ਸਾਡੇ ਸਾਰੇ ਦੋਸਤ ਫੋਟੋਆਂ 'ਚ ਖਿਚਾਉਣ 'ਚ ਹੀ ਬਿਜੀ ਨੇ, ਸ਼ੌਕੀਨ ਵੱਧ ਹੋ ਗਿਆ। ਦੇਖੋ, ਆਉਣ ਸਾਰ ਹੀ ਪਹਿਲਾਂ ਕਿਤੇ ਆਲੇ ਦੁਆਲੇ ਨਹੀਂ ਗਏ ਅਸੀਂ। ਗੁਲਮਾਰਗ ਤੇ ਸਿਰਫ ਆਈ ਲਵ you Gulmarg ਲਿਖਿਆ ਹੋਇਆ, ਉੱਥੇ ਹੀ ਸਾਰੇ ਆਪੋ ਆਪਣੇ ਫੋਨ ਦੇ ਕੈਮਰਿਆਂ 'ਚ ਬਿਜੀ ਹੋ ਗਏ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇੱਥੋਂ ਦੇ ਆਲੇ ਦੁਆਲੇ ਦਾ ਦ੍ਰਿਸ਼। ਆਹ ਦੇਖੋ, ਕਸ਼ਮੀਰ ਦੀ ਜੰਨਤ ਗੁਲਮਾਰਗ ਵਿਖੇ। ਜਿਹੜੇ ਵੀ ਮੇਰੇ ਦੋਸਤ, ਜੇ ਤੁਸੀਂ ਇੱਕ ਚੀਜ਼ ਦੇਖੋਗੇ ਹਿਮਾਚਲ ਤੇ ਇੱਥੋਂ ਦਾ ਫਰਕ ਕੀ ਆ, ਕਿਤੇ ਨਾ ਕਿਤੇ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸੈਲਾਨੀ ਜਗ੍ਹਾਵਾਂ ਨੇ ਉੱਥੇ ਨਾ ਗੰਦ ਬਹੁਤ ਪਾਇਆ ਗਿਆ। ਇਸ ਗੱਲੋਂ ਜੰਮੂ ਕਸ਼ਮੀਰ ਦਾ ਬਹੁਤ ਜ਼ਿਆਦਾ ਫਰਕ ਆ। ਅਸੀਂ ਜਦੋਂ ਆਉਂਦੇ ਸੀ ਰਸਤੇ ਦੇ ਵਿੱਚ ਰਸਤੇ ਬਹੁਤ ਟੁੱਟੇ ਹੋਏ ਸੀ ਜੰਮੂ ਕਸ਼ਮੀਰ ਦੇ ਸੜਕਾਂ, ਤਾਂ ਸਾਨੂੰ ਦੇਖ ਕੇ ਇਹ ਹੋਇਆ ਵੀ ਯਾਰ ਕਿਤੇ ਜੰਨਤ ਕਸ਼ਮੀਰ ਜਿਹਨੂੰ ਕਹਿੰਦੇ ਨੇ ਉਹ ਕਿੱਥੇ ਆ। ਜਦੋਂ ਹੁਣ ਅਸੀਂ ਰਸਤੇ ਦੇਖੇ ਆ ਨੇੜੇ ਆ ਕੇ ਗੁਲਮਾਰਗ ਦੇ ਰਸਤੇ, ਸ੍ਰੀਨਗਰ ਤੋਂ ਉੱਪਰ ਨੂੰ ਗਏ ਆ, ਡਲ ਲੇਕ, ਡਲ ਲੇਕ ਤਾਂ ਕਿਤੇ ਨਾ ਕਿਤੇ ਸਫਾਈ ਨਹੀਂ ਹੈ, ਸ਼ਹਿਰ 'ਚ ਵੀ ਨਹੀਂ ਸਫਾਈ ਹੈ, ਪਰ ਇੱਥੇ ਸਫਾਈ ਬਹੁਤ ਜ਼ਿਆਦਾ। ਇਹ ਦੇਖੋ, ਆ ਗੱਡੀਆਂ ਵਾਲੇ ਰਸਤੇ, ਜਿਨ੍ਹਾਂ ਦੇ ਹੋਟਲਾਂ ਦੇ ਕਮਰੇ ਪਹਿਲਾਂ ਤੋਂ ਬੁੱਕ ਨੇ ਉਹ ਅੱਗੇ ਜਾ ਸਕਦੇ ਨੇ, ਬਾਕੀ ਨਹੀਂ। ਉਹ ਬਰਫ ਆ, ਬਰਫ ਤੇ ਇੱਥੋਂ ਇਹਨਾਂ ਦੇ ਗਧੇ ਘੋੜੇ ਰੱਖੇ ਹੋਏ ਆ, ਖੱਚਰ, ਜਿਹੜੇ ਤੁਹਾਨੂੰ ਉੱਪਰ ਲੈ ਕੇ ਜਾਣਗੇ। ਪੈਦਲ ਵੀ ਜਾ ਸਕਦੇ ਹੋ ਤੁਸੀਂ, ਉਹ ਤੁਹਾਡੀ ਹਿੰਮਤ ਆ। ਅਸੀਂ ਹੁਣ ਇਸ ਤੋਂ ਬਾਅਦ ਚ ਪੈਦਲ ਜਾਣਾ ਹੈ। ਆਹ ਗਰਾਊਂਡ ਦੀਆਂ ਤਸਵੀਰਾਂ, ਇੱਥੋਂ ਦੀ ਪਹਾੜੀ ਆ ਜਿੱਥੇ ਆਮ ਲੋਕ ਆ ਕੇ ਠਹਿਰਦੇ ਨੇ, ਕੁਛ ਤੁਰੇ ਜਾਂਦੇ ਨੇ, ਕੁਛ ਆਪਣੀਆਂ ਗੱਡੀਆਂ 'ਚ, ਜੋ ਜਿਸ ਨੂੰ ਚੰਗਾ ਲੱਗਦਾ ਜਿਸ ਤਰ੍ਹਾਂ। ਠੰਡੀ ਠੰਡੀ ਹਵਾ ਚੱਲਦੀ ਹੈ। ਧੰਨਵਾਦ ਜੀ।